ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਹ ਤੁਸੀਂ ਇੱਕ ਪੁਲ ਵੇਖ ਰਹੇ ਹੋ। ਇਹ ਪੁਲ ਵਿੱਚ ਗੁਟਾਰਾਂ ਰਹਿੰਦੀਆਂ ਨੇ। ਕਿਹੜੀ ਗੁਟਾਰ ਰਹਿੰਦੀ ਹੈ? ਇਹਦੇ ਵਿੱਚ ਗੁਟਾਰ ਰਹਿੰਦੀ ਹੈ ਜੀ ਗੰਗਾ ਗੁਟਾਰ। ਇਹ ਵਿਚਾਰੀ ਖਤਮ ਹੋ ਚੁੱਕੀ ਸੀ ਅਤੇ ਤੁਸੀਂ ਦੇਖੋ ਵੀ ਜਿੱਥੇ ਜਿੱਥੇ ਇਹਨਾਂ ਨੂੰ ਰਹਿਣ ਬਸੇਰੇ ਬਣਾਉਣ ਦੇ ਲਈ, ਆਪਣੇ ਬੱਚੇ ਪੈਦਾ ਕਰਨ ਲਈ ਜਗ੍ਹਾ ਮਿਲ ਜਾਂਦੀ ਹੈ, ਉੱਥੇ ਇਹਨਾਂ ਦੀ ਗਿਣਤੀ ਵੱਧ ਜਾਂਦੀ ਹੈ। ਜਿੱਥੇ ਨਹੀਂ ਮਿਲਦੀ ਤੇ ਉੱਥੇ ਇਹਨਾਂ ਦੀ ਗਿਣਤੀ ਘੱਟ ਜਾਂਦੀ ਹੈ। ਕਾਮਨ ਮੈਨਾ ਤਾਂ ਤੁਸੀਂ ਬਹੁਤ ਜ਼ਿਆਦਾ ਵੇਖ ਲੈਂਦੇ ਹੋ। ਹੁਣ ਦੇਖੋ ਕਿੰਨੀਆਂ ਗੁਟਾਰਾਂ ਖਤਮ ਹੋਈਆਂ। ਡੱਬੀ ਮੈਨਾ ਖਤਮ ਹੋ ਰਹੀ ਹੈ, ਬ੍ਰਾਹਮਣੀ ਮੈਨਾ ਖਤਮ ਹੋ ਰਹੀ ਹੈ, ਆਹ ਗੰਗਾ ਗੁਟਾਰ ਵੀ ਖਤਮ ਖਤਮ ਹੀ ਮੰਨੋ, ਕਿਉਂਕਿ ਜਦੋਂ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਮਿਲ ਰਹੀ। ਕਾਮਨ ਮੈਨਾ ਜ਼ਿਆਦਾ ਆਪਣੇ ਲਾਏ ਰਹਿਣ ਬਸੇਰਿਆਂ ਦੇ ਵਿੱਚ ਆ ਜਾਂਦੀ ਹੈ, ਬ੍ਰਾਹਮਣੀ ਮੈਨਾ ਵੀ ਆਪਣੇ ਰਹਿਣ ਬਸੇਰਿਆਂ 'ਚ ਆ ਜਾਂਦੀ ਹੈ। ਨਾ ਤਾਂ ਡੱਬੀ ਮੈਨਾ ਆ ਰਹੀ ਹੈ ਅਤੇ ਨਾ ਹੀ ਗੰਗਾ ਗੁਟਾਰ ਆਪਣੇ ਰਹਿਣ ਬਸੇਰਿਆਂ 'ਚ ਆ ਰਹੀ ਹੈ। ਇਹ ਪੁਲਾਂ ਦੇ ਵਿੱਚ ਪਹਿਲਾਂ ਇਹ ਟਿੱਬਿਆਂ ਟੁੱਬਿਆਂ ਦੇ ਵਿੱਚ ਰਹਿੰਦੀਆਂ ਹੁੰਦੀਆਂ ਸੀ, ਆਹ ਆਪਣੇ ਹੋਲ ਬਣੇ ਹੁੰਦੇ, ਜਿੱਥੇ ਵੀ ਇਹਨਾਂ ਨੂੰ ਕੋਈ ਖੁੱਡ ਮਿਲਦੀ ਸੀ ਉੱਥੇ ਇਹ ਆਪਣਾ ਰਹਿਣ ਬਸੇਰਾ ਬਣਾ ਲੈਂਦੀਆਂ ਸੀ। ਪਰ ਹੁਣ ਮਨੁੱਖ ਨੇ ਲਾਲਚ ਦੇ ਦੌਰ ਦੇ ਵਿੱਚ ਕੋਈ ਜਗ੍ਹਾ ਛੱਡੀ ਨਹੀਂ ਇਹਨੂੰ। ਅਤੇ ਬਹੁਤ ਸਾਰੇ ਭਰਾ ਕਹਿਣ ਲੱਗ ਜਾਂਦੇ ਆ ਕਿ ਜੀ ਤੁਸੀਂ ਪੰਛੀਆਂ ਦੇ ਲਈ ਰਹਿਣ ਬਸੇਰੇ ਨਾ ਲਾਓ, ਇਹ ਆਪਣੇ ਰਹਿਣ ਬਸੇਰੇ ਆਪ ਤਿਆਰ ਕਰ ਲੈਣਗੇ, ਰੁੱਖ ਲਗਾਓ। ਮੈਂ ਕਹਿੰਦਾ ਵੀ ਰੁੱਖ ਲਾਉਣੇ ਸਭ ਤੋਂ ਵੱਧ ਜ਼ਰੂਰੀ ਹੈ। ਰੁੱਖਾਂ ਦੀਆਂ ਖੁੱਡਾਂ ਦੇ ਵਿੱਚ ਵੀ ਬਹੁਤ ਸਾਰੇ ਪੰਛੀ ਆਪਣੇ ਰਹਿਣ ਬਸੇਰੇ ਬਣਾਉਂਦੇ ਆ, ਪਰ ਰੁੱਖ ਉਹ ਕਿੰਨੇ ਟਾਈਮ ਦੇ ਵਿੱਚ ਹੋਣਗੇ? ਪੰਜਾਹ ਪੰਜਾਹ ਸਾਲ ਲੱਗ ਜਾਂਦੇ ਆ ਉਹਨਾਂ ਦੇ ਵਿੱਚ, ਗਾਹਾਂ ਖੁੱਡਾਂ ਬਣਦੀਆਂ ਨੇ। ਕਈ ਰੁੱਖ ਅੰਦਰੋਂ ਥੋਥੇ ਹੋ ਜਾਂਦੇ ਆ, ਕਈ ਰੁੱਖਾਂ ਦੇ ਵਿੱਚ ਕਠਕੋੜਾ ਪੰਛੀ, ਬਸੰਤਾ ਪੰਛੀ ਜਿਹੜੇ ਆਲ੍ਹਣੇ ਖੁੱਡ ਆਪ ਪੁੱਟ ਕੇ ਬਣਾਉਂਦੇ ਆ, ਉਹਨਾਂ ਨੂੰ ਵੀ ਵਰਤਦੇ ਆ ਹੋਰ ਪੰਛੀ। ਪਰ ਮੇਨ ਗੱਲ ਇਹ ਆਉਂਦੀ ਆ ਵੀ ਇਹਨਾਂ ਗੁਟਾਰਾਂ ਲਈ ਜਗ੍ਹਾ ਛੱਡੂਗਾ ਕੌਣ, ਦੇਊਗਾ ਕੌਣ? ਰੁੱਖ ਵੀ ਕਿੱਥੇ ਲਾਏ ਜਾਣ? ਜਦੋਂ ਆਪਾਂ ਕਿਸੇ ਦੇ ਘਰੇ ਰੁੱਖ ਲਾਉਂਦੇ ਹਾਂ, ਉਹ ਕਹਿੰਦਾ ਪੱਤੇ ਸਿੱਟਦਾ, ਖੇਤ 'ਚ ਲਾਉਂਦੇ ਹਾਂ, ਉਹ ਕਹਿੰਦਾ ਫਸਲ ਮਾਰਦਾ, ਸੜਕ 'ਤੇ ਮਾਰਬਲ ਸੁੱਟਿਆ ਪਿਆ। ਬਾਕੀ ਜਦੋਂ ਵੀ ਆਪਾਂ ਲਾਉਂਦੇ ਹਾਂ, ਆਵਾਰਾ ਪਸ਼ੂ ਉੱਥੇ ਮਾਰ ਕਰਦੇ ਆ, ਕਿਉਂਕਿ ਉਹਨਾਂ ਨੇ ਵੀ ਢਿੱਡ ਭਰਨਾ, ਕੋਈ ਫਸਲ ਦੇ ਵਿੱਚ ਤਾਂ ਉਹਨਾਂ ਨੂੰ ਐਂਟਰ ਹੋਣ ਨਹੀਂ ਦਿੰਦਾ, ਉਹਨਾਂ ਨੇ ਫਿਰ ਇਹੀ ਕੰਮ ਕਰਨਾ ਹੈ ਨਾ। ਸੋ ਦੋਸਤੋ, ਸਮਝਣ ਦੀ ਲੋੜ ਹੈ, ਜਿਹਦੇ ਕੋਲ ਜਗ੍ਹਾ ਹੈਗੀ ਆ ਉਹ ਰੁੱਖ ਵੀ ਲਾਵੇ, ਜਿਹਦੇ ਕੋਲ ਜਗ੍ਹਾ ਹੈਗੀ ਆ ਉਹ ਰਹਿਣ ਬਸੇਰਾ ਵੀ ਲਾਵੇ। ਹੁਣ ਨਾ ਤਾਂ ਆਪਾਂ ਟਿੱਬੇ ਖੜ੍ਹੇ ਕਰ ਸਕਦੇ ਹਾਂ, ਨਾ ਆਪਾਂ ਨਹਿਰਾਂ ਕੱਚੀਆਂ ਕਰ ਸਕਦੇ ਹਾਂ, ਨਾ ਆਪਾਂ ਪੁਰਾਣੇ ਖੂਹ ਬਣਾ ਸਕਦੇ ਹਾਂ, ਨਾ ਆਪਾਂ ਕੱਚੇ ਘਰ ਬਣਾ ਸਕਦੇ ਹਾਂ। ਅਤੇ ਉਹਦੇ ਨਾਲੋਂ ਐਂ ਆ ਵੀ ਆਪਾਂ ਨੂੰ ਇਹਦੀ ਬਰੀਡਿੰਗ, ਇਹਦੀ ਪ੍ਰਜਾਤੀ ਬਚਾਉਣ ਦੇ ਲਈ ਆਪਾਂ ਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਨਾ। ਜੇ ਆਪਾਂ ਕੁਝ ਨਹੀਂ ਕਰਾਂਗੇ ਤਾਂ ਇਹਨਾਂ ਦੀ ਪ੍ਰਜਾਤੀ ਖਤਮ ਹੋਈ ਜਾਣੀ ਆ। ਆਹ ਦੇਖੋ ਹੁਣ ਬਹੁਤ ਸਾਰੇ ਭਰਾ ਕਹਿਣਗੇ ਜੀ ਤੁਸੀਂ ਇਹਨਾਂ ਦੀਆਂ ਆਦਤਾਂ ਵਿਗਾੜ ਦਿੰਦੇ ਹੋ। ਆਹ ਇੱਕ ਪੁਲ ਬਣਾਇਆ ਸੀ ਅਤੇ ਪੁਲ ਦੇ ਵਿੱਚ ਹੋਲ ਛੱਡੇ ਗਏ ਅਤੇ ਉਹਦੇ ਵਿੱਚ ਇਹ ਆਪਣੇ ਬੱਚੇ ਪੈਦਾ ਕਰ ਰਹੀਆਂ। ਹੁਣ ਇਹਨੂੰ ਨਾ ਨਾ ਕਹਿ ਦਿਓ ਵੀ ਇਹ ਪੁਲ ਬਣਾ ਤਾ ਜੀ, ਇਹਦੀਆਂ ਇਹਨਾਂ ਦੀਆਂ ਆਦਤਾਂ ਵਿਗੜ ਗਈਆਂ। ਵੀ ਆਪਾਂ ਪੰਛੀਆਂ ਨੂੰ ਖਤਮ ਕਰਨਾ, ਜੇ ਆਪਾਂ ਨੂੰ ਰੋਟੀ ਦੇ ਸਾਧਨ ਆਪਣੇ ਖਤਮ ਕਰ ਦਿੱਤੇ ਜਾਣ, ਫਿਰ ਆਪਾਂ ਕੀ ਕਹਾਂਗੇ? ਆਪਾਂ ਨੂੰ ਲੋਕ ਕਹਿ ਦੇਣ ਵੀ ਤੁਸੀਂ ਸੰਘਰਸ਼ ਕਰੋ ਜੀ। ਵੀ ਜਿਹੜੇ ਵਸੀਲੇ ਹੁੰਦੇ ਆ ਉਹ ਤੁਸੀਂ ਖਤਮ ਕਰ ਰਹੇ ਹੋ। ਤੁਸੀਂ ਮਨੁੱਖ ਹੋ, ਤੁਹਾਡਾ ਤੁਸੀਂ ਪਾਵਰ ਦੇ ਵਿੱਚੋਂ, ਪਰ ਤੁਸੀਂ ਇਹ ਨਹੀਂ ਸਮਝਦੇ ਜਿਹੜੀ ਪਰਮਾਤਮਾ ਦੀ ਪਾਵਰ ਹੁੰਦੀ ਹੈ ਉਹ ਬਹੁਤ ਜ਼ਿਆਦਾ ਤਾਕਤਵਰ ਹੁੰਦੀ ਹੈ। ਵੀ ਤੁਸੀਂ ਉਹ ਤੋਂ ਬਚੋ, ਤੁਸੀਂ ਇਹਨਾਂ ਜੀਵ ਜੰਤੂਆਂ ਦੇ ਘਰਾਂ ਨੂੰ ਨਾ ਉਜਾੜੋ, ਇਹਨਾਂ ਦਾ ਸਾਥ ਦਿਓ, ਇਹਨਾਂ ਨੂੰ ਅੱਜ ਤੁਹਾਡੀ ਜ਼ਰੂਰਤ ਆ। ਧੰਨਵਾਦ।